ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਰਣ ਸਿੰਘ ਵਾਲਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਤੇ ਤਹਿਸੀਲ ਦੋਸਤੋ ਜੈਤੋ ਹੈ। ਆਸ-ਪਾਸ ਪਿੰਡਾਂ ਦੀ ਗੱਲ ਕਰੀਏ ਤਾਂ ਦੋਸਤੋ ਬਰਗਾੜੀ ਇਸ ਪਿੰਡ ਦੇ ਬਿਲਕੁਲ ਦੋਸਤੋ ਨੇੜੇ ਹੈ। ਤੇ ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਆਉਂਦੇ ਆ। ਬਾਈ ਹਰਿਆਣੇ ਦੇ ਵਿੱਚੋਂ ਪਸ਼ੂ ਲਿਆ ਕੇ ਤੇ ਆਪਣੇ ਪੰਜਾਬ ਦੇ ਵਿੱਚ ਦੋਸਤੋ ਸੇਲ ਕਰਦਾ ਹੈ। ਅੱਜ ਦੋਸਤੋ ਪੰਜ ਨਗ ਤੁਹਾਨੂੰ ਦਿਖਾਊਂਗਾ, ਹਰਿਆਣੇ ਦੇ ਵਿੱਚ ਆਏ ਹੋਏ ਆ ਇਸ ਵੀਰ ਕੋਲੇ। ਤਿੰਨ ਵੱਡੀਆਂ ਝੋਟੀਆਂ ਦੋਸਤੋ ਬਿਲਕੁਲ ਤਿਆਰ ਆ ਜੀ ਸੀਮਨ ਲੈਣ ਲਈ, ਤੇ ਦੋ ਨਗ ਇਧਰਲੇ ਪਾਸੇ ਵਾਲੇ ਦੋਸਤੋ ਛੋਟੇ ਹੋਣਗੇ। ਵੀਡੀਓ ਨੂੰ ਦੋਸਤੋ ਐਂਡ ਤੱਕ ਦੇਖ ਲਿਓ। ਇਹ ਟੋਟਲ ਪੰਜੇ ਨਗ ਹੀ ਦੋਸਤੋ ਤੁਹਾਨੂੰ ਤੋਰ ਕੇ ਦਿਖਾਊਂਗਾ। ਵੈਸੇ ਨਗ ਦੋਸਤੋ ਸਾਰੇ ਹੀ ਸਾਫ ਸੁਥਰੇ ਹੋਣਗੇ ਤੇ ਚੰਗੀ ਕੁਆਲਿਟੀ ਦੇ ਹੋਣਗੇ। ਝੋਟੀਆਂ ਤੁਹਾਨੂੰ ਦੋਸਤੋ ਪਸੰਦ ਆਉਣਗੀਆਂ ਜੀ। ਇਹ ਚੰਗੇ ਕੱਦ ਕਾਠ ਦੀਆਂ, ਚੰਗੇ ਢਾਂਚਿਆਂ ਦੇ ਵਿੱਚ ਆ, ਠੀਕ ਹੈ। ਤੇ ਬਾਕੀ ਜਿਹੜਾ ਵੀ ਨਗ ਦੋਸਤੋ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਵੇ, ਉਹਦੀ ਪ੍ਰੋਪਰ ਤਸੱਲੀ ਕਰ ਲਿਓ। ਬਾਕੀ ਜਿਹੜਾ ਵੀ ਨਗ ਤੋਰਾਂਗੇ, ਨਾਲ ਰੇਟ ਦੱਸਿਆ ਜਾਊਗਾ, ਠੀਕ ਹੈ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ, ਠੀਕ ਠਾਕ ਹੈ ਜੀ।
ਆਈ ਜਾਂਦੇ ਪਸ਼ੂ ਵਿਕਰੀ ਵਾਸਤੇ?
ਹਾਂਜੀ ਹਾਂ, ਆਈ ਜਾਂਦੇ ਆ ਜੀ, ਵਿਕੀ ਜਾਂਦੇ ਆ, ਹਾਂਜੀ।
ਠੀਕ ਹੈ। ਅੱਛਾ, ਨਾਂ ਦੱਸ ਦੀ ਆਪਣਾ ਇੱਕ ਵਾਰ।
ਨਾਮ ਬਾਈ ਮੇਰਾ ਸੇਵਕ ਆ ਜੀ, ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਹੈ।
ਹਾਂ
ਅੱਛਾ, ਪਸ਼ੂ ਆਪਣੇ ਕੋਲੇ ਹਰਿਆਣੇ ਚੋਂ ਹੀ ਆਉਂਦੇ ਹਨ?
ਹਾਂਜੀ ਹਾਂ, ਆਪਣੇ ਕੋਲੇ ਉਧਰੋਂ ਹੀ ਆਉਂਦੀਆਂ ਤੇ ਆਉਂਦੀਆਂ ਵੀ ਚੰਗੀਆਂ ਬਰੀਡ ਵਾਲੀਆਂ ਹੀ ਆ ਝੋਟੀਆਂ।
ਨਹੀਂ, ਬਾਕੀ ਕੋਈ ਸ਼ੱਕ ਨਹੀਂਗਾ, ਝੋਟੀਆਂ ਤੇਰੀਆਂ ਸੋਹਣੀਆਂ ਅੱਜ।
ਹਾਂ,
ਤੇ ਬਾਕੀ ਕਿਹੜੇ ਪਾਸਿਓਂ ਬਾਈ ਸ਼ੁਰੂ ਕਰੀਏ ਅੱਜ? ਇਧਰੋਂ ਛੋਟੇ ਨਾਗ ਤੋਂ ਕਰ ਦਿੰਦੇ ਹਨਾ।
ਇਧਰੋਂ ਛੋਟੀ ਤੋਂ ਹੀ ਕਰ ਲੈਨੇ ਆ। ਤੇ ਇੱਕ ਨਾ ਬਈ ਵੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ।
ਹਾਂਜੀ
ਤੇ ਆਹ ਤਿੰਨੇ ਹੀ ਝੋਟੀਆਂ ਫਾਰਮ ਦੀਆਂ।
ਹਾਂਜੀ ਹਾਂਜੀ। ਅੱਛਾ
ਹਾਂ, ਫਾਰਮ ਚੋਂ ਲੈ ਕੇ ਆਂਦੀਆਂ ਆਪਾਂ। ਉਹਨਾਂ ਨੇ ਫਾਰਮ ਯਾਨੀ ਕਿ ਛੱਡਤਾ, ਉਹ ਮੁੰਡਾ ਜੌਬ ਮਿਲ ਗਈ ਉਹਨੂੰ ਸਰਕਾਰੀ, ਤੇ ਜਿਹਨੇ ਮੰਨ ਲਾ ਸਾਂਭਦਾ ਸੀ ਸ਼ੌਂਕ ਉਹਨਾਂ, ਤੇ ਉਹਨਾਂ ਨੇ ਆਪਣੀ ਵੀਡੀਓ ਪਹਿਲਾਂ।
ਅੱਛਾ ਅੱਛਾ। ਇੱਕੋ ਥਾਂ ਇੱਕੋ ਥਾਂ ਹੀ ਲਈਆਂ?
ਹਾਂ, ਇੱਕੋ ਇੱਕੋ ਫਾਰਮ 'ਚ।
ਠੀਕ ਹੈ।
ਹਾਂ,
ਚੱਲ ਵਧੀਆ ਫਾਰਮ ਚੋਂ ਦੋਸਤੋ ਇਹ ਝੋਟੀਆਂ ਆਈਆਂ ਹੋਈਆਂ। ਇਹ ਐਂਡ ਤੱਕ ਦੇਖ ਲਿਓ ਵੀਡੀਓ ਸਾਰੀ, ਤੁਹਾਨੂੰ ਡਿਟੇਲ ਦੱਸਾਂਗੇ। ਅੱਛਾ, ਜਿਹੜੀ ਪਹਿਲੇ ਨੰਬਰ ਤੇ ਬਾਈ ਛੋਟੀ ਕੱਟੀ ਆ, ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਬਈ ਹੈਗੀ ਆ ਸਵਾ ਕੁ ਸਾਲ ਦੀ।
ਅੱਛਾ,
ਹਾਂ, ਝੋਲੀ ਝੋਲੀ ਦੀ ਬਹੁਤ ਸਾਫ਼ ਹੈਗੀ ਝੋਟੀ। ਹਾਂ
ਹਾਂ ਲਓ ਜੀ, ਠੀਕ ਹੈ। ਥਣ ਝੋਲੀ ਚੰਗੀ ਹੈ। ਤੇ ਖੋਲਿਆ ਬਾਈ, ਸਵਾ ਸਾਲ ਉਮਰ ਹੈ ਬਾਈ?
ਹਾਂਜੀ ਹਾਂਜੀ, ਸਵਾ ਸਾਲ।
ਸਵਾ ਸਾਲ ਦੋਸਤੋ ਉਮਰ, ਠੀਕ ਹੈ। ਰੰਗ ਰੁੰਗ ਇਸ ਕੱਟੀ ਦਾ ਦੋਸਤੋ ਸੋਹਣਾ। ਤੇ ਰੇਟ ਬਾਈ ਦੱਸਦੀ ਨਾਲ ਦੀ ਨਾਲ।
ਰੇਟ ਇਹ ਦੇ ਦਾਂਗੇ ਛੱਬੀ ਦੀ ਦੇ ਦਾਂਗੇ ਬਈ।
ਛੱਬੀ ਹਜ਼ਾਰ ਦਾ।
ਹਾਂ,
ਲੋ ਦੋਸਤੋ, ਰੇਟ ਬਿਲਕੁਲ ਜਾਇਜ਼ ਹੋਊਗਾ ਜੀ, ਠੀਕ ਹੈ। ਤੇ ਸਿਰ 'ਚ ਥੋੜੇ ਜਿਹੇ ਵਾਲ ਵਾਈਟ ਹੋਣਗੇ, ਬਾਕੀ ਸਿੰਗ ਸੁੰਗ ਗਲਾਈ ਦੇ ਵਿੱਚ ਹੈ, ਸੋਹਣੇ ਢਾਂਚੇ ਦੇ ਵਿੱਚ ਆ। ਤਕਰੀਬਨ ਸਵਾ ਕੁ ਸਾਲ ਦੇ ਘੇਰੇ ਦੇ ਵਿੱਚ ਉਮਰ ਹੈ ਜੀ, ਠੀਕ ਹੈ। ਆ ਲੋ ਦੋਸਤੋ, ਨੱਚਦੀ ਫਿਰਦੀ ਹੈ ਤੇ ਸੋਹਣੀ ਹੈ ਕੱਟੀ ਇਹ। ਗਾਹਾਂ ਚੰਗੀ ਕੀਮਤ ਦੀ ਝੋਟੀ ਤਿਆਰ ਹੋ ਜਾਣੀ ਹੈ।
ਬਹੁਤ ਵੱਡੀ ਮੱਝ ਦੀ ਆ ਬਈ ਕੱਟੀ ਇਹ।
ਠੀਕ ਹੈ, ਬਸ ਠੀਕ ਹੈ ਬਾਈ, ਕਮਾ ਲਿਆ।
ਹਾਂ,
ਇਹ ਪਹਿਲੇ ਨੰਬਰ ਵਾਲੀ ਕੱਟੀ ਦੋਸਤੋ ਦਿਖਾਈ ਹੈ, ਉਮਰੋਂ ਸਵਾ ਸਾਲ ਤੇ ਰੇਟ ਬਾਈ ਨੇ ਰੱਖਿਆ ਛੱਬੀ ਹਜ਼ਾਰ। ਵਿੱਚੋਂ ਮਾਨਤਾਨ ਵੀ ਹੋ ਜਾਊਗਾ। ਜਿਹੜੇ ਕਿਸੇ ਵੀਰ ਭਰਾ ਨੇ ਚੰਗੀ ਸਾਂਭਣੀ ਆ ਤਾਂ ਬਾਈ ਤੋਂ ਮਾਨਤਾਨ ਕਰਾ ਕੇ ਤੁਹਾਨੂੰ ਇਹ ਕੱਟੀ ਦਵਾ ਦੇਂਗੇ ਦੋਸਤੋ। ਇਹ ਤਕਰੀਬਨ ਪਹਿਲੇ ਨੰਬਰ ਵਾਲੀ ਤੁਹਾਨੂੰ ਦਿਖਾਈ ਆ।
ਥਣ ਵਧੀਆ, ਚਾਰ ਨਿਖੜਵੇ ਹੋਣਗੇ। ਤੇ ਆ ਲਓ ਦੋਸਤੋ, ਦਿਖਾ ਦਿੰਦੇ ਇੱਕ ਵਾਰੀ ਫੇਰ ਤੁਹਾਨੂੰ, ਠੀਕ ਹੈ। ਥਣ ਝੋਲੀ ਵੀ ਥਣਾਂ ਦੇ ਵਿੱਚ ਚੰਗੀ ਆ, ਪੁੜੇ ਪਾੜੇ ਬਿਲਕੁਲ ਚੱਕਵਿਆਂ ਦੀ ਹੈ। ਪਹਿਲੇ ਨੰਬਰ ਵਾਲੀ ਕੱਟੀ, ਸਵਾ ਸਾਲ ਦੋਸਤੋ ਉਮਰ ਤੇ ਰੇਟ ਬਾਈ ਨੇ ਰੱਖਿਆ ਛੱਬੀ ਹਜ਼ਾਰ। ਅੱਛਾ ਬਾਈ, ਇਧਰਲੇ ਪਾਸੇ ਨਾਲ ਹੀ ਇੱਕ ਕੱਟੀ ਹੋਰ ਖੜੀ ਹੈ।
ਇਹ ਬਈ ਹੈਗੀ ਆ ਡੇਢ ਕੁ ਸਾਲ ਦੀ।
ਅੱਛਾ, ਡੇਢ ਸਾਲ ਦੀ ਹੈ।
ਹਾਂ, ਇਹ ਯਾਨੀ ਕਿ ਖੀਰੀਆਂ ਹੀ ਆ ਸਾਰੀਆਂ, ਛੋਟੀ ਤੋਂ ਲੈ ਕੇ ਵੱਡੀ ਤੱਕ।
ਅੱਛਾ, ਖੀਰੀਆਂ ਸਾਰੀਆਂ ਝੋਟੀਆਂ ਦੋਸਤੋ ਤਕਰੀਬਨ ਖੀਰੀਆਂ ਹੋਣਗੀਆਂ।
ਹਾਂ, ਅਰੇ ਅਰੇ ਡਰਦੀ।
ਤੇ ਕੱਦ ਕਾਠ ਇਸ ਕੱਟੀ ਦਾ ਵੀ ਦੋਸਤੋ ਬਹੁਤ ਕਮਾਲ ਦਾ ਹੋਊਗਾ, ਥਣ ਵਧੀਆ, ਚਾਰ ਨਿਖੜਵੇ ਹੋਣਗੇ। ਤੇ ਖੋਲ ਲੈ ਬਾਈ ਇਹਨੂੰ ਵੀ, ਇਹਦਾ ਵੀ ਕਢਾ ਦੇ ਗੇੜਾ। ਡੇਢ ਸਾਲ ਦੀ ਹੋਗੀ ਬਾਈ ਇਹ?
ਹਾਂ, ਡੇਢ ਕੁ ਸਾਲ ਦੇ ਨੇੜੇ ਹੀ ਆ ਬਸ ਇਹ।
ਅੱਛਾ, ਤੇ ਇਹਦਾ ਰੇਟ ਕੀ ਸੋਚਿਆ?
ਰੇਟ ਇਹ ਦੇ ਦਾਂਗੇ ਛੱਤੀ ਦੀ ਬਈ।
ਛੱਤੀ ਹਜ਼ਾਰ ਦੇ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਸਿੰਗ ਵੈਸੇ ਗਲਾਈ ਦੇ ਵਿੱਚ ਕਰਦੀ ਆਉਂਦੀ ਆ, ਵੇਲ ਇਸ ਝੋਟੀ ਦੀ ਚੰਗੀ ਹੈ ਤੇ ਮਗਰੋਂ ਪੁੜੇ ਪੁੜੇ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਹੀ ਚੱਕਮਿਆਂ ਦੀ ਹੋਊਗੀ।
ਵੇਲ ਬੂਲ ਬਹੁਤ ਆ, ਪੂਰਾ ਪੂਰਾ ਬਹੁਤ ਬਾਈ, ਚੌੜੇ ਪੁੜੇ
ਅੱਜ ਤਾਂ ਯਾਰ ਝੋਟੀਆਂ ਤੇਰੀ ਨੱਚਦੀਆਂ ਪਈਆਂ ਹੈ। ਆ ਲਓ,
ਲਿਆਈ ਦੀਆਂ ਹੀ ਨੱਚਣ ਵਾਲੀਆਂ ਬਾਈ, ਉਹੋ ਜਿਹਾ ਮਾਲ ਨਹੀਂ ਲਿਆਉਂਦੇ ਕੋਰ ਜਾ
ਠੀਕ ਹੈ। ਤੇ ਇਹ ਦੋਸਤੋ ਦੂਜੇ ਨੰਬਰ ਵਾਲੀ ਝੋਟੀ ਆ, ਡੇਢ ਕੁ ਸਾਲ ਦੇ ਘੇਰ ਦੇ ਵਿੱਚ ਦੋਸਤੋ ਇਸ ਝੋਟੀ ਦੀ ਉਮਰ ਹੈ। ਸਿੰਗ ਵੈਸੇ ਗਲਾਈ ਦੇ ਵਿੱਚ ਕਰਦੀ ਆਉਂਦੀ, ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣੇ ਆ। ਰੰਗ ਬਿਲਕੁਲ ਬਲੈਕ ਹੋਊਗਾ ਦੋਸਤੋ ਤੇ ਪੁੜੇ ਬਿਲਕੁਲ ਚੱਕਮਿਆਂ ਦੀ ਹੋਊਗੀ। ਛੱਤੀ ਹਜ਼ਾਰ ਇਸ ਝੋਟੀ ਦੀ ਬਾਈ ਨੇ ਡਿਮਾਂਡ ਰੱਖੀ ਆ, ਮਾਨਤਾਨ ਹੋ ਜਾਊਗਾ। ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਆ ਉਹ ਤਸੱਲੀ ਕਰ ਲਿਓ। ਥਣ ਦੋਸਤੋ ਵਧੀਆ, ਚਾਰ ਨਿਖੜਵੇ ਹੋਣਗੇ ਤੇ ਮਗਰੋਂ ਪੁੜੇ ਪਾੜੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਚੱਕਵੇਂ ਹੋਣਗੇ। ਥਣ ਇੱਕ ਵਾਰੀ ਫੇਰ ਦਿਖਾ ਦਿੰਦਾ। ਤੇ ਵੈਸੇ ਨਾਗ ਇੱਥੇ ਦੋਸਤੋ ਸਾਫ ਸੁਥਰੇ ਹੀ ਆਉਂਦੇ ਆ, ਚਾਰ ਵਧੀਆ ਥਣ ਹੋਣਗੇ। ਇਹ ਦੂਜੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾਈ ਹੈ, ਰੇਟ ਬਾਈ ਨੇ ਰੱਖਿਆ ਛੱਤੀ ਹਜ਼ਾਰ, ਉਮਰੋਂ ਇਹ ਤਕਰੀਬਨ ਡੇਢ ਕੁ ਸਾਲ ਦੇ ਘੇਰੇ ਦੇ ਵਿੱਚ ਉਮਰ ਹੈ। ਇਹ ਦੂਜੇ ਨੰਬਰ ਵਾਲੀ ਹੈ। ਇਸ ਤੋਂ ਇਲਾਵਾ ਤਿੰਨ ਨਾਗ ਇਧਰਲੇ ਪਾਸੇ ਦੋਸਤੋ, ਇਹ ਬਿਲਕੁਲ ਤਿਆਰ ਹੋਣਗੀਆਂ ਝੋਟੀਆਂ ਸੀਮਨ ਲੈਣ ਲਈ।
ਨਿਸ਼ਾ।
ਇਧਰੋਂ ਆ ਜੀ ਬਾਈ, ਇਹ ਤੀਜੇ ਨੰਬਰ ਵਾਲੀ ਜਿਹੜੀ ਝੋਟੀ ਆਪਣੇ ਕੋਲੇ ਕਿੰਨੇ ਟਾਈਮ ਦੀ ਹੋਊਗੀ?
ਹਾਂ, ਇਹ ਬਈ ਹੈਗੀ ਆ ਦੋ ਸਾਲ ਤੋਂ ਉੱਤੇ ਹੀ ਆ, ਮਹੀਨਾ ਡੇਢ ਮਹੀਨਾ। ਹਾਂ, ਖੀਰੀਆਂ ਹੀ ਹੋਣਗੀਆਂ ਬਾਈ, ਵੱਡੀ ਝੋਟੀ ਵੀ ਖੀਰੀ ਆ, ਵਿਚਾਲੜੀ ਵੀ ਹੈਗੀ, ਗਾਰੰਟੀ ਕਵਾਂਗੇ ਵਾਅਦੇ ਨਾਲ।
ਖੀਰੀਆਂ ਹੀ ਹੈ ਇਹ ਤਾਂ। ਅੱਛਾ, ਠੀਕ ਹੈ, ਠੀਕ ਹੈ।
ਹਾਂ,
ਤੇ ਇਹ ਦੋਸਤੋ ਖੀਰੀਆਂ ਹੋਣਗੀਆਂ ਵੈਸੇ ਚੰਗੀਆਂ ਝੋਟੀਆਂ। ਤੇ ਇਹ ਮੰਨ ਕੇ ਚੱਲ ਬਈ ਲੱਗ ਗਿਆ ਕਿ ਨਹੀਂ ਇਹ ਚੋਂ ਕਿਸੇ ਨੂੰ ਸੀਮਨ?
ਉਹਦੇ ਸੀਮਨ ਪਰਲੀ ਦੇ ਲੱਗਿਆ ਪਿਆ ਬਾਈ, ਹੋ ਗਏ ਵੀਹ ਪੱਚੀ ਦਿਨ, ਆਪਾਂ ਸਾਰੀਆਂ ਖਾਲੀ ਕਰਕੇ ਹੀ ਦੇਣੀਆਂ।
ਅੱਛਾ
ਪਰ ਯਾਨੀ ਕਿ ਵੀ ਉਹ ਉਹਨਾਂ ਨੇ ਮੈਨੂੰ ਰਿਕਾਰਡ ਨਾਲ ਹੀ ਦੱਸਿਆਗਾ ਵੀ ਬਾਈ ਇਹਦੇ ਚੰਗਾ ਸੀਮਨ ਲੱਗਿਆ।
ਅੱਛਾ, ਠੀਕ ਹੈ, ਠੀਕ ਹੈ।
ਹਾਂ,
ਅੱਛਾ, ਇਹ ਤੀਜੇ ਨੰਬਰ ਵਾਲੀ ਝੋਟੀ ਬਾਈ ਖੋਲ ਲਈ। ਸਵਾ ਕੁ ਦੋ ਸਾਲ ਦੇ ਘੇਰ ਦੇ ਵਿੱਚ ਦੋਸਤੋ ਉਮਰ ਹੈ ਜੀ, ਠੀਕ ਹੈ। ਢਾਂਚਾ ਇਸ ਝੋਟੀ ਦਾ ਵੀ ਬਹੁਤ ਕਮਾਲ ਦਾ ਹੋਊਗਾ, ਮਗਰੋਂ ਪੁੜੇ ਦੇਖੋ ਬਿਲਕੁਲ ਚੱਕਵੇਂ ਤੇ ਰਾਜੀ ਹੋਊਗੀ।
ਝੋਲੀ ਝੋਲੀ
ਤੇ ਰੇਟ ਵੀ ਦੱਸ ਦੇ ਬਈ ਇਹਦਾ।
ਇਹ ਦੇ ਦਾਂਗੇ ਬਾਈ ਆਪਾਂ ਬਵੰਜਾ ਦੀ।
ਬਵੰਜਾ ਦੀ, ਠੀਕ ਹੈ ਦੋਸਤੋ।
ਹਾਂ,
ਸਿੰਗ ਕੁੰਡਿਆਂ ਦੀ ਹੋਊਗੀ, ਦੰਦੋਂ ਖੀਰੀ ਆ, ਸਵਾ ਕੁ ਦੋ ਸਾਲ ਦੇ ਘੇਰੇ ਦੇ ਵਿੱਚ ਦੋਸਤੋ ਉਮਰ, ਠੀਕ ਹੈ। ਤੇ ਢਾਂਚਾ ਇਸ ਝੋਟੀ ਦਾ ਵੀ ਦੋਸਤੋ ਬਹੁਤ ਸੋਹਣਾ ਹੋਊਗਾ, ਕੱਦ ਕਾਠ, ਵੇਲ ਤੇ ਬਾਕੀ ਸੋਹਣੀ ਹੈ, ਸੰਵੀ ਵੀ ਚੰਗੀ ਹੈ ਝੋਟੀ। ਗਾਹਾਂ ਝੋਟੀਆਂ ਦੋਸਤੋ ਇਹ ਚੰਗੇ ਕੀਮਤ ਦੀਆਂ ਤਿਆਰ ਹੋਣ ਵਾਲੀਆਂ, ਕਿਸੇ ਟਾਈਮ ਨੂੰ ਜਦੋਂ ਇਹ ਦੋਸਤੋ ਤਿਆਰ ਹੋਣਗੀਆਂ ਤਾਂ ਚੰਗੀ ਕੀਮਤ ਦੀਆਂ ਇਹ ਝੋਟੀਆਂ ਦੋਸਤੋ ਤਿਆਰ ਹੋਣਗੀਆਂ।
ਹਾਂ ਦਿਖਾਈ ਬਾਈ, ਸਿੰਗੀ ਸੁੰਗੀ ਦਿਖਾਈ। ਐ ਜਮਾ ਕੋਕਾ ਪੀਸ ਹੀ ਆ।
ਸਿੰਗ ਬਿਲਕੁਲ ਕੁੰਡੇ ਹੋਣਗੇ ਦੋਸਤੋ, ਵੈਸੇ ਰੰਗ ਇਸ ਝੋਟੀ ਦਾ ਬਿਲਕੁਲ ਹੀ ਬਲੈਕ ਹੋਊਗਾ। ਇਹ ਤਕਰੀਬਨ ਤੀਜੇ ਕ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾ ਰਿਹਾ ਦੋਸਤੋ। ਥਣ ਦਿਖਾ ਦਿੰਨਾ ਤੇ ਥਣ ਵਧੀਆ ਨਿਖੜਵੇ ਹੋਣਗੇ। ਸਵਾ ਦੋ ਸਾਲ ਉਮਰ, ਦੰਦੋਂ ਖੀਰੀ ਹੈ ਤੇ ਰੇਟ ਬਾਈ ਨੇ ਰੱਖਿਆ ਬਵੰਜਾ ਹਜ਼ਾਰ।
ਹਟ
ਮਾਨਤਾਨ ਹੋ ਜਾਊਗਾ। ਜਿਹੜੇ ਕਿਸੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਆਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਹੈ, ਠੀਕ ਹੈ। ਥਣ ਇਸ ਝੋਟੀ ਨੂੰ ਵੀ ਦੋਸਤੋ ਵਧੀਆ ਚਾਰ ਨਿਖੜਵੇ ਹੋਣਗੇ ਜੀ। ਆ ਲਓ ਦੋਸਤੋ, ਪੁੜੇ ਪੜੇ ਸੋਹਣੇ ਆ ਝੋਟੀ ਦੇ, ਠੀਕ ਹੈ। ਤੇ ਵੈਸੇ ਝੋਟੀਆਂ ਇਹ ਠੰਡੇ ਸੁਭਾਅ ਦੀਆਂ ਹੀ ਹੋਣਗੀਆਂ। ਇਹ ਤੀਜੇ ਨੰਬਰ ਵਾਲੀ ਤੁਹਾਨੂੰ ਦਿਖਾਈ ਹੈ। ਇਸ ਤੋਂ ਇਲਾਵਾ ਬਾਈ ਜਿਹੜੀ ਆਪਣੇ ਕੋਲੇ ਪੰਜਵੇਂ ਨੰਬਰ ਤੇ ਝੋਟੀ ਖੜੀ ਹੈ ਵਿਚਾਲੇ, ਹਾਂ ਚੌਥੇ ਤੇ ਸੱਚ, ਤੇ ਕਿੰਨੇ ਟਾਈਮ ਦੀ ਹੋਊਗੀ ਬਾਈ ਇਹ ਵਿਚਾਲੇ ਦੀ?
ਚੌਥੇ ਤੇ, ਚੌਥੇ ਤੇ ਇਹ ਬਾਈ ਸਵਾ ਦੋ ਸਾਲ ਦੀ ਹੈਗੀ।
ਅੱਛਾ, ਇਹ ਵੀ ਖੀਰੀ ਹੈ।
ਹਾਂ ਤੇ ਇਹ ਤਾਰਾਂ ਕਰੀ ਜਾਂਦੀ ਆ ਝੋਟੀ।
ਅੱਛਾ, ਲੈ ਆ ਲੈ ਆ ਬਾਹਰ ਇਹਨੂੰ ਵੀ।
ਹਾਂ ਲਿਆ ਵੀ ਇੱਧਰ, ਇੱਧਰ
ਦੋਸਤੋ ਕੱਦ ਕਾਠ ਇਸ ਝੋਟੀ ਦਾ ਵੀ ਬੜਾ ਕਮਾਲ ਦਾ ਹੋਊਗਾ, ਠੀਕ ਹੈ। ਦੰਦੋਂ ਖੀਰੀ ਹੈ। ਆ ਲਓ ਜੀ, ਠੀਕ ਹੈ। ਬਾਕੀ ਖੜਨੀ ਖੁੜਨੀ ਇਸ ਝੋਟੀ ਦੀ ਚੰਗੀ ਹੈ, ਸਿੰਗ ਕੁੰਡਿਆਂ ਦੀ ਹੋਊਗੀ ਤੇ ਬਾਈ ਕਹਿੰਦਾ ਵੀ ਤਾਰਾਂ ਕਰਦੀ ਪਈ ਹੈ ਤੇ ਇਸੇ ਹੀਟ ਤੇ ਤੁਸੀਂ ਇਹਨੂੰ ਸੀਮਨ ਲਵਾ ਕੇ ਦੋਸਤੋ ਗੱਬਣ ਕਰ ਸਕਦੇ ਹੋ।
ਇਹਦਾ ਬਾਈ ਉਹ ਹਾਂ
ਝੋਟੀ ਇਹ ਵੀ ਬਹੁਤ ਕਮਾਲ ਦੀ ਆ, ਤੁਹਾਨੂੰ ਪਸੰਦ ਆਊਗੀ, ਠੀਕ ਹੈ। ਜਿਹੜੇ ਵੀਰ ਭਰਾ ਮੁਰਾ ਦਾ ਸ਼ੌਂਕ ਰੱਖਦੇ ਆ ਤੇ ਬਾਕੀ ਹਾਈਟ ਹੁਈਟ ਇਸ ਝੋਟੀ ਦੀ ਚੈੱਕ ਕਰੋ ਜੀ, ਠੀਕ ਹੈ।
ਦਿਖਾਈ ਉੱਤੋਂ ਬਾਈ, ਚੌੜੀ ਚੌੜੀ ਦਿਖਾਈ ਉੱਤੋਂ।
ਮਗਰੋਂ ਪੁੜੇ ਚੈੱਕ ਕਰ ਸਕਦੇ ਹੋ, ਠੀਕ ਹੈ। ਸੰਵੀ ਚੰਗੀ ਹੈ ਝੋਟੀ ਤੇ ਇਹ ਦੋਸਤੋ ਇਹ ਆ ਲਓ ਦੋਸਤੋ ਤੁਹਾਨੂੰ ਦਿਖਾ ਰਿਹਾ ਜੀ, ਖੜਨੀ ਖੁੜਨੀ ਚੈੱਕ ਕਰਾ ਦਿੰਦਾ ਝੋਟੀ ਦੀ। ਤੇ ਵੈਸੇ ਇਹ ਸੀਲ ਸਾਊ ਝੋਟੀ ਹੋਊਗੀ, ਸਿੰਗ ਬਿਲਕੁਲ ਕੁੰਡੇ ਹੋਣਗੇ ਦੋਸਤੋ, ਦੰਦੋਂ ਖੀਰੀ, ਸਵਾ ਦੋ ਸਾਲ ਉਮਰ ਤੇ ਰੇਟ ਬਾਈ ਦੱਸ ਨਹੀਂ ਇਹਦਾ ਵੀ
ਦਿਖਾ ਰੇਟ ਬਾਈ ਇਹ ਦੇ ਦਾਂਗੇ ਆਪਾਂ ਤਰੇਹਠ ਹਜ਼ਾਰ ਦੀ।
ਤਰੇਹਠ ਹਜ਼ਾਰ ਦੇ, ਠੀਕ ਹੈ।
ਹਾਂ
ਦੋਸਤੋ ਹੀਟ ਦੇ ਵਿੱਚ ਝੋਟੀ ਹੈ ਇਹ, ਤਰੇਹਠ ਹਜ਼ਾਰ ਬਾਈ ਨੇ ਡਿਮਾਂਡ ਰੱਖੀ ਹੈ ਜੀ। ਸੋਹਣੀ ਹੈ ਝੋਟੀ ਤੇ ਬਾਕੀ ਕੱਦ ਕਾਠ ਵੀ ਝੋਟੀ ਦਾ ਬਹੁਤ ਚੰਗਾ। ਤਰੇਹਠ ਹਜ਼ਾਰ ਦੋਸਤੋ ਰੇਟ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਵੇ ਤਾਂ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਆ। ਥਣ ਦੋਸਤੋ ਵਧੀਆ ਚਾਰ ਨਿਖੜ ਵੀ ਹੋਣਗੇ ਜੀ। ਮਗਰੋਂ ਤੁਸੀਂ ਚੈੱਕ ਕਰ ਸਕਦੇ ਹੋ ਝੋਟੀ ਪੁੜੇ ਪਾੜੇ ਬਿਲਕੁਲ ਚੱਕਵਿਆਂ ਦੀ ਹੋਊਗੀ। ਢਾਂਚਾ ਇਸ ਝੋਟੀ ਦਾ ਦੋਸਤੋ ਸਾਰਾ ਹੀ ਸੋਹਣਾ ਹੋਊਗਾ।
ਹੂੰ ਹਾਂ ਤੁਹਾਨੂੰ ਆ ਗਏ।
ਤਰੇਹਠ ਹਜ਼ਾਰ ਬਾਈ ਨੇ ਰੇਟ ਰੱਖਿਆ, ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਹਾਂ ਵੇਖ ਲੈ ਬਾਈ ਥਣ, ਤੇ ਬਾਕੀ ਸੋਹਣੀ ਹੈ ਝੋਟੀ ਇਹ ਤੁਹਾਨੂੰ ਦਿਖਾਈ ਤਕਰੀਬਨ ਚੌਥੇ ਨੰਬਰ ਵਾਲੇ।
ਠੀਕ ਹੈ ਜੀ।
ਅੱਛਾ ਬਾਈ, ਜਿਹੜੀ ਪੰਜਵੇਂ ਨੰਬਰ ਤੇ ਝੋਟੀ ਖੜੀ ਹੈ ਆਪਣੇ ਕੋਲੇ।
ਇਹ ਵੀ ਬਾਈ ਖੀਰੀ ਆ।
ਅੱਛਾ
ਹਾਂ ਤੇ ਇਹਦੇ ਟੀਕਾ ਲੱਗਿਆ ਬਾਈ, ਹੋ ਗਏ ਵੀਹ ਪੱਚੀ ਦਿਨ।
ਅੱਛਾ, ਹਾਂ ਥਣ ਵਧੀਆ ਦੋਸਤੋ ਚਾਰ ਨਿਖੜਵੇ ਹੋਣਗੇ ਜੀ।
ਤੇ ਝੋਲੀ ਝੋਲੀ ਦਿਖਾਓ,
ਝੋਟੀ ਇਹ ਵੀ ਦੋਸਤੋ ਬਹੁਤ ਸੋਹਣੀ ਹੈ, ਕੱਦ ਕਾਠ ਕਰਮ ਵਾਲੀ ਦਾ ਬੜਾ ਸੋਹਣਾ।
ਸਿੰਗੀ ਸੁੰਗੀ ਦਿਖਾਈ ਬਾਈ ਜਮਾਂ ਨੇੜੇ ਕਰਕੇ।
ਤੇ ਖੋਲਿਆ ਬਾਈ ਇਹਨੂੰ ਮਾੜੀ ਜੀ, ਲੈ ਬਾਹਰ ਬਾਹਰ ਹੀ ਵੇਖ ਲੈਂਦੇ। ਤੇ ਬਾਕੀ ਕੱਦ ਕਾਠ ਇਸ ਝੋਟੀ ਦਾ ਵੀ ਦੋਸਤੋ ਬੜਾ ਸੋਹਣਾ, ਦੰਦੋਂ ਖੀਰੀ ਹੈ। ਵੈਸੇ ਜਿਹੜੇ ਵੀਰ ਭਰਾ ਮੇਲਿਆਂ ਦਾ ਸ਼ੌਂਕ ਰੱਖਦੇ ਆ ਉਹਨਾਂ ਨੂੰ ਦੋਸਤੋ ਇਹ ਝੋਟੀ ਪਸੰਦ ਆਊ।
ਮੇਲੇ ਵਾਲੀ ਆ ਬਾਈ, ਦਿਖਾਈ ਸਿੰਗੀ, ਦਿਖਾਈ ਸਿੰਗੀ
ਸਿੰਗ ਬਿਲਕੁਲ ਹੀ ਨਾਲ ਗੋਲ ਕੀਤਾ ਹੋਇਆ ਸਿੰਗ, ਦੰਦੋਂ ਖੀਰੀ ਹੈ।
ਲੈ ਬਾਈ, ਇਹ ਵੀ ਸਵਾ ਦੋ ਸਾਲ ਦੀ ਆ।
ਤੇ ਬਾਈ ਕਿੰਨੇ ਕ ਟਾਈਮ ਦੀ ਹੋਊਗੀ ਇਹ ਵੀ? ਸਵਾ ਦੋ ਸਾਲ ਦੀ ਹੈ।
ਹਾਂ
ਤੇ ਰੇਟ ਬਾਈ ਇਹਦਾ?
ਰੇਟ ਇਹਦਾ ਫੋਨ ਤੇ ਆ ਬਈ।
ਇਹਦਾ ਫੋਨ ਤੇ ਉੱਚਾ ਹੋਊਗਾ ਰੇਟ?
ਹਾਂ, ਫੋਨ ਤੇ। ਨਹੀਂ, ਬਾਹਲਾ ਵੀ ਨਹੀਂ ਉੱਚਾ।
ਅੱਛਾ,
ਹਾਂ, ਆਪਣੇ ਰੇਟ ਤਾਂ ਜਾਇਜ਼ ਹੀ ਹੁੰਦੇ ਆ, ਪਰ ਇਹਦਾ ਫੋਨ ਤੇ ਹੀ ਰੱਖਾਂਗੇ।
ਠੀਕ ਆ ਦੋਸਤੋ। ਵੈਸੇ ਕੱਦ ਕਾਠ ਇਸ ਝੋਟੀ ਦਾ ਵੀ ਚੈੱਕ ਕਰੋ ਜੀ, ਠੀਕ ਹੈ।
ਦੇਖੋ ਖੜਨੀ ਖੁੜਨੀ ਦਿਖਾਓ।
ਤੇ ਬਾਕੀ ਖੜਨੀ ਤੇ ਬਿਊਟੀ ਇਸ ਝੋਟੀ ਦੀ ਬਹੁਤ ਕਮਾਲ ਦੀ ਹੈ ਦੋਸਤੋ, ਬਾਕੀ ਦੱਸਣ ਦੀ ਲੋੜ ਨਹੀਂਗੀ।
ਇਹ ਘਰ ਘਰ ਨਹੀਂ ਬਈ ਜਾਂਦੀਆਂ ਇਹੋ ਜਿਹੀਆਂ ਝੋਟੀਆਂ ਖੀਰੀਆਂ।
ਹਾਂ, ਬਾਕੀ ਮੈਨੂੰ ਦੱਸਣ ਦੀ ਲੋੜ ਨਹੀਂ, ਜਿਹੜੇ ਵੀਰ ਭਰਾ ਮੋਹਰਾ ਨਸਲ ਤੇ ਕੰਮ ਕਰਦੇ ਆ ਉਹਨਾਂ ਨੇ ਆਪ ਹੀ ਦੋਸਤੋ ਜੱਜਮੈਂਟ ਕਰ ਲੈਣੀ ਹੈ। ਮੇਲਿਆਂ ਦੀ ਤਿਆਰੀ ਤਿਊਰੀ ਵੈਸੇ ਬਾਈ ਕਹਿੰਦਾ ਮੈਨੂੰ ਆਪ ਨੂੰ ਤਾਂ ਇੰਨਾ ਸ਼ੌਂਕ ਨਹੀਂਗਾ, ਮੈਂ ਮੇਲੇ ਲੈ ਕੇ ਜਾਣੀ ਸੀ, ਠੀਕ ਹੈ। ਵੈਸੇ ਝੋਟੀ ਇਹ ਚੰਗੀ ਹੈ, ਥਣ ਦੋਸਤੋ ਵਧੀਆ, ਚਾਰ ਨਿਖੜਵੇ ਹੋਣਗੇ, ਦੰਦੋਂ ਖੀਰੀ ਆ, ਸਵਾ ਕੁ ਦੋ ਸਾਲ ਦੇ ਘੇਰੇ ਦੇ ਵਿੱਚ ਬਾਈ ਉਮਰ ਦੱਸਦਾ, ਸਿੰਗ ਬਿਲਕੁਲ ਕੁੰਡਿਆਂ ਦੀ ਹੋਊਗੀ ਤੇ ਰੇਟ ਬਾਈ ਨੇ ਕਰਨਾ ਫੋਨ ਦੇ ਉੱਤੇ ਤੈਅ। ਵੈਸੇ ਬਾਈ ਕਹਿੰਦਾ ਵੀ ਜਾਇਜ਼ ਹੀ ਕਰਾਂਗੇ ਰੇਟ ਜੇ।
ਰੇਟ ਬਈ ਜਮਾਂ ਜਾਇਜ਼ ਹੋਊਗਾ ਤੇ ਸਹੀ ਤਾਂ ਜੇ ਦਿਲ ਦੀ ਗੱਲ ਪੁੱਛੋ, ਇਹ ਲਿਆਂਦੀ ਤਾਂ ਆਪਾਂ ਘਰ ਵਾਸਤੇ ਹੀ ਆ, ਰੱਖਣ ਵਾਸਤੇ।
ਹਾਂ ਹਾਂ, ਅੱਛਾ, ਹੂੰ ਹੂੰ, ਅੱਛਾ,
ਚਲੋ ਜੇ ਕੋਈ ਭਰਾ ਭਰੂਗਾ ਇਹਦੀ ਕੀਮਤ ਤੇ ਬਾਕੀ ਇਹਦੇ ਅੰਜਲ ਦੀ ਗੱਲ ਹਨਾ, ਜਿੱਥੇ ਇਹਦਾ ਅੰਜਲ ਆ ਤੇ ਨਹੀਂ ਆਪਣੇ ਵਾਸਤੇ ਤਾਂ ਆਈ ਹੋਈ ਆ ਇਹ ਕਰਮਾਂ ਵਾਲੀ।
ਬਿਲਕੁਲ ਬਿਲਕੁਲ, ਹੂੰ ਹੂੰ, ਠੀਕ ਹੈ। ਅੱਛਾ ਦੋਸਤੋ, ਬਾਈ ਕਹਿੰਦਾ ਵੀ ਪੱਚੀ ਦਿਨ ਹੋ ਗਏ ਸੀਮਨ ਲੱਗੇ ਨੂੰ, ਪੱਚੀ ਦਿਨ ਹੋ ਗਏ ਆ, ਗਾਹਾਂ ਕਿਸਮਤ ਹੈ ਜੇ ਗੱਬਣ ਰਹਿ ਜੇ, ਠੀਕ ਹੈ ਜੀ।
ਹਾਂ, ਪੱਚੀ ਦਿਨ ਹੋ ਗਏ ਬਈ। ਹਾਂ, ਝੋਟੀ 'ਚ ਕਮੀ ਇੱਕ ਪੈਸੇ ਦੀ ਵੀ ਨਹੀਂ ਬਈ।
ਤੇ ਵੈਸੇ ਖਾਲੀ ਕਰਕੇ ਦੇਣੀ ਹੈ, ਨਹੀਂ ਨਹੀਂ ਕੋਈ ਕਮੀ ਨਹੀਂ ਗੀ, ਵੈਸੇ ਸੋਹਣੀ ਹੈ ਝੋਟੀ।
ਹਾਂ, ਝੋਟੀਆਂ ਸਾਰੀਆਂ ਹੀ ਆਪਾਂ ਇੱਕ ਤੋਂ ਇੱਕ ਲਿਆਈ ਦੀਆਂ ਬਈ।
ਹਾਂ, ਤੇ ਦੋਸਤੋ ਇਹ ਤਕਰੀਬਨ ਸਾਰੇ ਨਾਗ ਹੀ ਤੁਹਾਨੂੰ ਤੋੜ ਕੇ ਦਿਖਾਤੇ ਆ ਜੀ, ਰੇਟ ਵੀ ਬਾਈ ਨੇ ਦੱਸਤਾ।
ਹੂੰ, ਰਹਿਣ ਦੇ।
ਜਿਹੜਾ ਵੀ ਨਾਗ ਪਸੰਦ ਆਵੇ ਦੋਸਤੋ ਉਹ ਤਸੱਲੀ ਕਰਕੇ ਖਰੀਦ ਲਿਓ, ਠੀਕ ਹੈ। ਤੇ ਰੇਟ ਦੇ ਵਿੱਚੋਂ ਬਾਈ ਹੋ ਜੂ ਮਾਨਤਾਨ?
ਹਾਂ, ਮਾਨਤਾਨ ਕਰਾਂਗੇ ਬਈ, ਰੇਟ ਆਪਣੇ ਜਾਇਜ਼ ਹੀ ਹੁੰਦੇ ਆ, ਮਾਨਤਾਨ ਵੀ ਕਰਾਂਗੇ, ਐ ਨਹੀਂ ਗੱਲ ਹੋਊ ਥੋੜਾ ਥੋੜਾ ਹੀ ਜਾਣੀ ਕਿ।
ਠੀਕ ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਹਾਂਜੀ ਹਾਂ, ਠੀਕ ਆ ਬਈ।